ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਠੀਕ ਹੈ ਜੀ ਬਾਈ। ਤੇ ਅੱਜ ਆਪਾਂ ਫੇਰ ਲੈ ਕੇ ਆਏ ਉਹੀ 300 ਦਾ ਇੱਕ ਹੈ, 600 ਦੇ ਦੋ ਕਬੂਤਰ ਆ ਬਾਈ ਜੀ। ਠੀਕ ਹੈ ਜੀ, 300 ਦਾ ਇੱਕ, 600 ਦੇ ਦੋ ਆ ਬਾਈ ਜੀ। ਜਿਹੜਾ ਕੱਲ ਜੋੜਾ ਪਾਇਆ ਸੀ ਆਪਣੇ 2000 ਰੁਪਏ ਵਾਲਾ, ਉਹ ਸੇਲ ਹੋ ਚੁੱਕਿਆ ਬਾਈ। ਠੀਕ ਹੈ ਜੀ ਬਾਈ, ਉਹ ਸੇਲ ਹੋ ਗਿਆ ਜੀ ਬਾਈ, ਜਿਹੜਾ ਕੱਲ ਪਾਇਆ ਸੀ ਆਪਣੇ ਜੋੜਾ 2000 ਰੁਪਏ ਦਾ। ਤੇ ਬਾਕੀ ਬਾਈ ਜੀ, ਇੱਕ ਬੰਦੇ ਦਾ ਕਮੈਂਟ ਆਇਆ ਸੀ ਵਿੱਚ, ਕਹਿੰਦਾ ਵੀ ਬਾਈ ਤੁਸੀਂ ਉਰੇ ਰੇਟ ਘੱਟ ਦੱਸਦੇ ਹੋ, ਜਦੋਂ ਅਸੀਂ ਤੁਹਾਡੇ ਘਰੇ ਲੈਣ ਜਾਂਦੇ ਤਾਂ ਰੇਟ ਵੱਧ ਦੱਸਦੇ ਹੋ ਬਾਈ ਜੀ। ਪਹਿਲੀ ਗੱਲ ਤਾਂ ਜਿਹੜੇ ਬੰਦੇ ਨੇ ਕਮੈਂਟ ਕਰਿਆ ਬਾਈ, ਉਹ ਮੇਰੇ ਨਾਲ ਫੋਨ ਤੇ ਗੱਲ ਕਰੇ ਵੀ ਮੈਂ ਤੈਨੂੰ ਕਦ ਕਬੂਤਰ ਦੇ ਦੇ ਬਾਈ, ਕਦ ਤੇਤੋਂ ਰੁਪਈਏ ਮੈਂ ਵੱਧ ਲੈ ਲਏ। ਠੀਕ ਹੈ ਨਾ ਬਾਈ? ਐਵੇਂ ਭਕਾਈ ਮਾਰਨ ਦੀ ਲੋੜ ਨਹੀਂ ਬਾਈ। ਨਹੀਂ ਵੀਡੀਓ ਚੰਗੀ ਲੱਗਦੀ ਨਾ ਦੇਖੋ ਬਾਈ, ਨਹੀਂ ਕਿਸੇ ਨੂੰ ਕਬੂਤਰ ਚੰਗੇ ਲੱਗਦੇ ਨਾ ਲਓ ਬਾਈ, ਪਰ ਉਹ ਕਮੈਂਟ ਨਾ ਕਰੋ ਨਾ ਜਿਹੜੇ ਤੁਸੀਂ ਕਰੀ ਜਾਂਦੇ ਹੋ ਬਾਈ। ਕਹਿੰਦਾ ਬਾਈ ਜੀ ਅਸੀਂ ਕਬੂਤਰ ਲੈਣ ਗਏ ਉਦੋਂ ਤੁਸੀਂ ਵੱਧ ਰੇਟ ਲਾਤਾ, ਵੀਡੀਓ 'ਚ ਘੱਟ ਦੱਸਤਾ। ਬਾਈ ਜੀ ਇਹ ਗੱਲ ਕਦੇ ਨਹੀਂ ਹੋਊਗੀ। ਜਿਹੜੇ ਤੁਹਾਨੂੰ 300-300 ਵਾਲੇ ਕਬੂਤਰ ਦਿਖਾਏ ਨਾ, ਉਹ ਬਾਈ 300 'ਚ ਮਿਲਣਗੇ, 350 'ਚ ਵੀ ਨਹੀਂ ਮਿਲਦੇ ਬਾਈ ਜੀ। ਜਿਹੜੇ ਕਬੂਤਰ ਆਪਣੇ ਮਹਿੰਗੇ ਪਾਏ ਆ, ਉਹ ਮਹਿੰਗੇ ਵੇਚਾਂਗੇ ਬਾਈ, ਉਹੀ ਰੇਟ ਦੇਵਾਂਗੇ ਜਿਹੜਾ ਰੇਟ ਆਪਾਂ ਵੀਡੀਓ 'ਚ ਬੋਲਾਂਗੇ ਬਾਈ ਜੀ। ਠੀਕ ਹੈ ਨਾ? ਉਹ ਫਾਲਤੂ ਕਮੈਂਟ ਕਰੀ ਜਾਂਦੇ ਆ ਬਾਈ, ਡਾਇਰੈਕਟ ਫੋਨ ਲਾ ਲਿਆ ਕਰੋ ਇਹਦੇ ਨਾਲ ਤਾਂ, ਨਾਲੇ ਮੈਨੂੰ ਵੀ ਸਵਾਦ ਆਵੇ ਗੱਲ ਕਰਨ ਦਾ, ਨਾਲੇ ਤੁਹਾਨੂੰ ਵੀ ਸਵਾਦ ਆਵੇ। ਠੀਕ ਹੈ ਨਾ ਬਾਈ? ਐਵੇਂ ਕਮੈਂਟ ਨਾ ਕਰਿਆ ਕਰੋ ਫਾਲਤੂ। ਠੀਕ ਹੈ ਨਾ ਬਾਈ? ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹੀ ਕਹਿਣੀ ਸੀ। ਬਾਕੀ ਬਾਈ ਜੀ ਇੱਕ ਜੋੜਾ ਆਪਾਂ ਫੇਰ ਲੈ ਕੇ ਆਏ ਅੱਜ, 1000 ਰੁਪਏ ਦਾ ਜੋੜਾ ਬਾਈ ਜੀ। ਠੀਕ ਹੈ ਜੀ, ਇੱਕ ਜੋੜਾ 1000 ਰੁਪਏ ਦਾ ਲੈ ਕੇ ਆਇਆ। ਬਾਕੀ ਉਹੀ 300-300 ਵਾਲੇ ਕਬੂਤਰ ਹੈਗੇ। ਪਹਿਲੀ ਤਾਂ ਮੈਂ ਤੁਹਾਨੂੰ ਕਬੂਤਰ ਦਿਖਾਉਣਾ ਬਾਈ 1000 ਰੁਪਏ ਦਾ ਜੋੜੇ ਵਾਲਾ। ਠੀਕ ਹੈ ਬਾਈ ਜੀ, ਆਹ ਲਓ ਬਾਈ ਜੀ, ਆਹ ਕਬੂਤਰ ਹੈਗਾ, ਆਹ ਮਦੀਨਾ ਬਾਈ ਜੀ ਇਹਦੀ। ਠੀਕ ਹੈ ਜੀ, ਔਰ ਰਿਜ਼ਲਟਡ ਜੋੜਾ ਬਾਈ। ਠੀਕ ਹੈ ਜੀ ਬਾਈ, ਆਹ ਨਰ ਹੈਗਾ ਮੌਜਾ, ਆਹ ਮਦੀਨਾ ਬਾਈ ਜੀ। ਲਓ ਬਾਈ ਜੀ, ਪਹਿਲਾਂ ਤੁਹਾਨੂੰ ਆਪਾਂ ਕਬੂਤਰ ਦੀ ਸ਼ੌਂਕ ਕਰਾ ਦਿੰਦੇ ਹਾਂ ਬਾਈ। ਲਓ ਬਾਈ ਜੀ, ਕਰੋ ਸ਼ੌਂਕ ਕਬੂਤਰ ਦਾ। ਚਿੱਟੀਆਂ ਅੱਖਾਂ ਨੇ ਬਾਈ, ਭੂਰੀ ਨੋਕ ਆ ਬਾਈ ਜੀ। ਚਿੱਟੀਆਂ ਅੱਖਾਂ, ਕਾਲੀ ਭੂਰੀ ਨੋਕ ਆ ਬਾਈ ਜੀ। ਲਓ ਬਾਈ ਜੀ, ਇਹ ਤੁਹਾਨੂੰ ਜੋੜਾ 1000 ਰੁਪਏ ਦਾ ਪੈਣਾ ਬਾਈ ਜੀ। ਠੀਕ ਹੈ ਬਾਈ ਜੀ, ਤੇ ਰਿਜ਼ਲਟਡ ਜੋੜਾ ਬਾਈ। ਆਹ ਲਓ, ਮੌਜ ਆ ਬਾਈ ਇਹਦੇ ਪੈਰਾਂ ਤੇ। ਠੀਕ ਹੈ ਨਾ ਬਾਈ? ਇਹ ਜੋੜਾ ਆਪਾਂ ਨੇ 1000 ਰੁਪਏ ਦਾ ਦੇਣਾ, ਬਾਕੀ ਤੁਹਾਨੂੰ 300-300 ਦੇ ਮਿਲਣਗੇ ਬਾਈ। ਆਹ ਮਦੀਨਾ ਬਾਈ ਇਹਦੇ ਨਾਲ ਲੱਗੀ ਹੋਈ।
ਚਿੱਟੀਆਂ ਅੱਖਾਂ, ਚਿੱਬਾ ਸਿਰਾ ਬਾਈ ਜੀ, ਕਾਲੀ ਭੂਰੀ ਨੋਕ ਆ ਬਾਈ ਜੀ, ਉਵੇਂ ਕਬੂਤਰ ਵਰਗੀ ਹੈ। ਇਹ ਕੈਂਚੀ ਆ ਬਾਈ ਕਬੂਤਰੀ, ਠੀਕ ਹੈ ਬਾਈ ਜੀ। ਤੇ ਇਹਦੀ ਪੂੰਛ ਦੇ ਵਿੱਚ 13 ਖੰਭ ਹੈ ਬਾਈ ਜੀ। ਲਓ ਬਾਈ, ਹੁਣ ਆਪਾਂ ਗਿਣਨ ਲੱਗਾਂਗੇ। 1, 2, 3, 4, 5, 6, 7, 8, 9, 10, 11, 12, ਆਹ 13ਵਾਂ ਜੀ। 13 ਪੱਤਿਆਂ ਦੀ ਮਦੀਨਾ, 13 ਫੰਘਾਂ ਨੇ ਪੂੰਛ 'ਚ, 13 ਖੰਭਾਂ ਵਾਲੀ ਮਦੀਨੇ ਦੇ ਨਾਲ ਲੱਗੀ ਹੋਈ ਆ ਬਾਈ ਜੀ। ਚਿੱਬੀਆਂ ਅੱਖਾਂ ਨੇ ਬਾਈ ਜੀ, ਰਿਜ਼ਲਟਡ ਜੋੜਾ ਬਾਈ। ਆਹ ਲਓ ਜੀ, ਕਰੋ ਸ਼ੌਂਕ ਬਾਈ। ਲਓ ਬਾਈ ਜੀ, ਆਹ ਮਦੀਨਾ ਬਾਈ ਜੀ, ਉਹ ਨਰ ਹੈਗਾ। ਰਿਜ਼ਲਟਡ ਜੋੜਾ ਬਾਈ, 1000 ਰੁਪਏ ਦਾ ਜੋੜਾ ਦੇਣਾ ਬਾਈ ਜੀ ਇਹ, ਠੀਕ ਹੈ ਬਾਈ ਜੀ। ਬਾਕੀ ਤੁਹਾਨੂੰ ਹੁਣ 3-300 ਵਾਲੇ ਕਬੂਤਰਾਂ ਦਾ ਸ਼ੌਂਕ ਵੀ ਕਰਾਉਣੇ ਆ ਬਾਈ। ਲੈ ਵੀ ਮਿੱਤਰਾ, ਫੜ ਲੈ। ਤੇ ਇਹਨੂੰ ਕਰ ਦਈਏ ਹੁਣ ਆਪਾਂ ਬੰਦ। ਇਹਨੂੰ ਹੁਣ ਆਪਾਂ ਥੱਲੇ ਬੰਦ ਕਰ ਦਈਏ। ਉਸ ਤੋਂ ਬਾਅਦ ਆਪਾਂ 3-300 ਵਾਲੇ ਕਬੂਤਰਾਂ ਦੀ ਵੀਡੀਓ ਦਿਖਾਉਣੀ ਆ ਆਪਾਂ ਨੇ ਬਈ। ਲਓ ਬਾਈ ਜੀ, ਕਬੂਤਰ ਦਾ ਸ਼ੌਂਕ ਕਰਾਉਣ ਲੱਗਿਆ ਆਪਾਂ ਪਹਿਲੇ ਚ ਡੱਬੇ ਦਾ। ਲਾਲ ਡੱਬਾ ਕਬੂਤਰ ਆ ਬਾਈ, ਚਿੱਟੀਆਂ ਅੱਖਾਂ ਨੇ ਬਾਈ। ਇਹ ਸਾਰੇ ਹੁਣ 3-300 ਦੀ ਦੇਣੇ ਆ ਬਾਈ। ਲਾਲ ਡੱਬਾ ਕਬੂਤਰ ਆ ਬਾਈ, ਚਿੱਟੀਆਂ ਅੱਖਾਂ ਨੇ, ਚਿੱਟੀਆਂ ਨੋਕ ਆ ਬਾਈ ਜੀ। ਲਓ ਜੀ ਬਾਈ, ਕਰੋ ਪਰਾਂ ਦਾ ਸ਼ੌਂਕ ਬਾਈ, ਠੀਕ ਹੈ ਜੀ ਬਾਈ। ਆਹ ਪੰਜਿਆਂ ਤੋਂ ਵੀ ਬਾਈ ਇਹ ਗੂੜਾ ਹੈਗਾ, ਫੁੱਲ ਗੂੜੇ ਪੰਜੇ ਆ ਬਾਈ ਜੀ ਇਹਦੇ, ਲਾਲ ਡੱਬੇ ਕਬੂਤਰ ਦੇ। ਲਓ ਬਾਈ ਜੀ, ਕਰ ਲਓ ਸ਼ੌਂਕ, ਕੱਲੇ ਕੱਲੇ ਕਬੂਤਰ ਦਾ ਸ਼ੌਂਕ ਕਰਾ ਦੇਣਾ ਬਾਈ ਅੱਜ ਤੁਹਾਨੂੰ। ਲਓ ਬਾਈ ਜੀ, ਕਰੋ ਚੈੱਕ ਮਦੀਨਾ, ਖੱਟੀਆਂ ਅੱਖਾਂ, ਕਲਫ ਨੋਕੀ ਬਾਈ, ਖੱਟੀਆਂ ਅੱਖਾਂ ਨੇ, ਕਲਫ ਨੋਕੀ ਆ ਬਾਈ। ਲਓ ਜੀ ਬਾਈ, ਕਰੋ ਪਰਾਂ ਦਾ ਸ਼ੌਂਕ, ਬਹੁਤ ਚੰਗੀ ਮਦੀਨਾ ਬਾਈ ਜੀ। ਲਓ ਬਾਈ ਜੀ, ਇਹ ਆਹ ਦੇਖੋ, ਇੱਥੋਂ ਪਤਾ ਲੱਗਦਾ ਵੀ ਕਿੰਨੀ ਕੁ ਚੰਗੀ ਆ ਬਾਈ ਮਦੀਨਾ। ਇਹ ਹੈਗੀ ਆ ਬਰੋਬਰ ਦੋਏ, ਲਾਸਟ ਕਿੰਨੀਆਂ ਦੋਏ ਬਰੋਬਰ ਆ ਬਾਈ ਦੀਆਂ। ਇੱਧਰੋਂ ਵੀ ਕਰੋ ਬਾਈ ਚੈੱਕ। ਲਓ ਬਾਈ ਜੀ, ਕਰ ਲਓ ਚੈੱਕ। ਇੱਥੋਂ ਪਤਾ ਲੱਗਦਾ ਵੀ ਕਿੰਨੀ ਕੁ ਚੰਗੀ ਆ ਬਾਈ ਇਹ ਮਦੀਨਾ। ਪੰਜਿਆਂ ਦਾ ਸ਼ੌਂਕ ਵੀ ਕਰ ਲਓ। ਲੈ ਵੀ ਦਿਖਾ ਦੇ ਮਿੱਤਰਾ, ਖੜਤ ਫੜਤ ਦੇਖੋ ਬਾਈ, ਕਬੂਤਰ ਦੀ ਖੜਤ ਫੜਤ ਦੇਖੋ, ਕਿੰਨੀ ਚੰਗੀ ਮਦੀਨਾ ਬਾਈ ਜੀ। ਲਓ ਜੀ, ਕਾਲਾ ਰੋਝਾ ਨਰ ਬਾਈ, ਕਾਲਾ ਚੀਨਾ ਬਾਈ ਕਬੂਤਰ। ਲਓ ਬਾਈ ਜੀ, ਚਿੱਟੀਆਂ ਅੱਖਾਂ, ਕਾਲੀ ਨੋਕ ਬਾਈ, ਕਾਲਾ ਚੀਨਾ ਬਾਈ ਜੀ। ਲਓ ਬਾਈ ਜੀ, ਆ ਫਰ ਆ ਰਹੀ ਇਹਦੇ ਲਾਸਟ ਕੰਨੀਆਂ ਆ ਰਹੀਆਂ ਨੇ ਬਾਈ ਇਹਦੀਆਂ। ਕਈ ਵਾਰੀ ਕਿਸੇ ਨੂੰ ਰੋਜੇ ਕਬੂਤਰਾਂ ਦੀ ਲੋੜ ਹੁੰਦੀ ਹੈ ਤਾਂ ਕੰਟੈਕਟ ਕਰ ਸਕਦਾ ਬਾਈ ਆਪਣੇ ਨਾਲ। ਲਓ ਜੀ, ਪੰਜੇ ਇਹਦੇ ਵੀ ਗੂੜੇ ਆ ਬਾਈ, ਕਾਲੀਆਂ ਨੌਂਦਰਾਂ ਬਾਈ, ਕਾਲ ਪੂੰਛਾ ਬਾਈ, ਦੇਖੋ ਕਾਲ ਪੂੰਛਾ ਬਾਈ, ਕੱਦ ਘਾਟ ਤੋਂ ਵੀ ਖੁੱਲਾ ਡੁੱਲਾ ਬਾਈ। ਦੇਖੋ ਕਬੂਤਰ ਦੀ ਖੜਨੀ ਦੇਖੋ ਬਾਈ, ਹੈਗਾ ਨਾ ਕੁਛ। ਲਓ ਬਾਈ ਜੀ, ਕਬੂਤਰੀ ਚੈੱਕ ਕਰੋ ਬਾਈ। ਲਓ ਬਾਈ ਜੀ, ਟਟੀਰੀ ਕਹਿੰਦੇ ਨੇ ਜਿਹਨੂੰ, ਟਟੀਰੀ ਇਹ ਆ ਬਾਈ, ਟਟੀਰੀ, ਖੱਟੀਆਂ ਅੱਖਾਂ, ਕਾਲੀ ਨੋਕ ਬਾਈ, ਕਾਲੀ ਰੋਜੀ ਬਾਈ, ਜਿਹਨੂੰ ਟਟੀਰੀ ਕਹਿੰਦੇ ਆ ਬਾਈ, ਇਹ ਟਟੀਰੀ ਹੈਗੀ। ਲਓ ਬਾਈ ਜੀ, ਟਟੀਰੀ ਕਬੂਤਰੀ ਆ ਬਾਈ ਇਹ ਟਟੀਰੀ। ਪੰਜਿਆਂ ਦਾ ਵੀ ਕਰੋ ਬਾਈ ਸ਼ੌਂਕ। ਲਓ ਬਾਈ ਜੀ, ਦੇਖੋ ਬਾਈ, ਫਿਰਦੀ ਆ ਟਟੀਰੀ ਵਾਂਗੂ ਭੱਜੀ, ਟਟੀਰੀ ਵਾਂਗੂ ਭੱਜੀ ਫਿਰਦੀ ਆ ਬਾਈ ਟਟੀਰੀ ਕਬੂਤਰੀ। ਲਓ ਬਾਈ ਜੀ, ਦੇਖੋ ਬਾਈ ਕਬੂਤਰੀ ਦੇਖੋ ਤੁਸੀਂ। ਹੁਣ ਤੁਹਾਨੂੰ ਕਬੂਤਰੀ ਦਿਖਾਉਣਾ ਇੱਕ ਹੋਰ। ਲਓ ਜੀ, ਪੱਥਰ ਰੰਗੀਆਂ ਅੱਖਾਂ ਨੇ ਬਾਈ ਦੀਆਂ, ਪੱਥਰ ਰੰਗੀਆਂ ਅੱਖਾਂ, ਚਿੱਟੀ ਨੋਕ, ਸੰਧੂਰੀ ਪਲਕਾਂ ਬਾਈ ਇਹਦੀਆਂ। ਸਿਰ ਤੇ ਮਾੜੇ ਮੋਟੇ ਛੁੱਟ ਹੈ ਬਾਈ, ਮਾੜੇ ਮੋਟੇ ਬੇਮਲੂਮੇ ਜਿਹੇ ਬਾਈ। ਠੀਕ ਹੈ ਬਾਈ, ਆ ਲਾਸਟ ਲਾਸਟ ਕੰਨੀ ਆ ਰਹੀ ਆ ਬਾਈ ਇਹਦੀ। ਇਹ ਸਾਰੇ 300-300 ਦੇ ਹਿਸਾਬ ਨੂੰ ਦੇਣੇ ਆ ਬਾਈ। ਲਾਸਟ ਲਾਸਟ ਕੰਨੀ ਆ ਰਹੀ ਆ ਬਾਈ ਜੀ ਦੀ। ਠੀਕ ਹੈ ਬਾਈ ਜੀ, ਹੈਗੀ ਮਦੀਨਾ ਬਾਈ, ਸੰਧੂਰੀ ਪਲਕਾਂ ਦੀ ਆ ਬਾਈ, ਪਾਂਤਰੇ ਵਾਲੀ ਚੰਗੀ ਆ। ਦੇਖੋ ਤਾਂ ਸਹੀ, ਖੜਨੀ ਖੁੜਨੀ ਦੇਖੋ ਕਬੂਤਰੀ ਦੀ, ਫੇਰ ਕਰੋ ਬਾਕੀ ਦੀਆਂ ਗੱਲਾਂ ਦਾ। ਲਓ ਬਾਈ ਜੀ, ਚੱਕੋ ਇੱਕ ਮਦੀਨ ਹੋਰ ਚੱਕੋ ਬਾਈ ਜੀ। ਖੱਟੀਆਂ ਅੱਖਾਂ ਬਾਈ, ਲਾਲ ਸੱਟਣੇ ਸੱਗ ਸਿਰ ਤੇ, ਭੂਰੀ ਨੋਕ ਆ ਬਾਈ ਜੀ। ਦੇਖ ਲਓ ਤੁਸੀਂ ਆਪੇ ਕਿੰਨੀ ਕੁ ਚੰਗੀ ਹੈਗੀ। ਲਾਸਟ ਲਾਸਟ ਕੰਨੀ ਆ ਰਹੀ ਆ ਬਾਈ ਇਹਦੀ। ਇਹ ਦੇਣੇ ਆ ਬਾਈ 300-300 ਦੇ ਹਿਸਾਬ ਨੂੰ ਜਿਹੜੇ ਹੁਣ ਤੁਹਾਨੂੰ ਦਿਖਾ ਰਹੇ ਨੇ। ਤੇ ਲਓ ਜੀ, ਪੈਰ 'ਚ ਪੱਕਾ ਛੱਲਾ ਪਿਆ ਹੋਇਆ ਬਾਈ ਇਹਦੇ। ਠੀਕ ਹੈ ਬਾਈ ਜੀ, ਪੈਰ 'ਚ ਪੱਕਾ ਹੀ ਛੱਲਾ ਪਿਆ ਹੋਇਆ। ਲਓ ਬਾਈ ਜੀ, ਦੇਖੋ ਬਾਈ ਕਬੂਤਰੀਆਂ ਦੇਖੀ ਚੱਲੋ। ਅੱਜ ਤੁਹਾਨੂੰ ਅੱਤ ਦਿਖਾ ਦੇਣਾ ਸਾਰਾ ਕੁਝ, ਅੱਤ ਅੱਤ ਜਿਹਨੂੰ ਕਹਿੰਦੇ ਨੇ ਅੱਤ, ਉਹ ਦਿਖਾ ਦੇਣੀ। ਲਓ ਬਾਈ ਜੀ, ਕਰੋ ਚੈੱਕ।
ਕਬੂਤਰ ਆ ਬਾਈ ਗਾਲਣਾ ਜਾਂ ਜੋ ਆ ਦੇਖੋ, ਗਾਲਣਾ ਜਾਂ ਜੀ ਲੱਗਦਾ, ਪੀਲੀਆਂ ਅੱਖਾਂ, ਚਿੱਟੀ ਨੋਕ ਆ ਬਾਈ ਜੀ। ਲੋ ਬਾਈ ਜੀ, ਝਾੜ ਚ ਆ ਬਾਈ ਇਹ ਨਰ ਕਬੂਤਰ ਆ ਬਾਈ, ਹੈਗਾ ਝਾੜ ਚ ਹੈਗਾ। ਠੀਕ ਆ ਬਾਈ ਜੀ। ਪੰਜੇ ਦੇਖੋ ਬਾਈ, ਇਹਦੇ ਦੋ ਠੱਲਾਂ ਪਈਆਂ ਨੇ ਬਾਈ, ਦੋ ਠੱਲਾਂ ਪਈਆਂ ਨੇ, ਕਿਸੇ ਕਾਰ ਨੇ ਪਈਆਂ ਨੇ ਬਾਈ, ਜਿਹੜੇ ਬੰਦੇ ਨੇ ਪਾਈਆਂ ਨੇ ਕਿਸੇ ਕਾਰ ਨੇ ਪਾਈਆਂ ਹੋਣਗੀਆਂ ਬਾਈ। ਠੀਕ ਹੈ ਨਾ, ਆਪੇ ਦੇਖ ਲਓ ਤੁਸੀਂ। ਅੱਜ ਕਬੂਤਰ ਇੱਕ ਤੋਂ ਇੱਕ ਨੇ ਬਾਈ ਜਿਹੜੇ ਆਏ ਹੋਏ ਨੇ ਅੱਜ, ਇੱਕ ਵੀ ਕਬੂਤਰ ਮਾੜਾ ਨਹੀਂ ਹੈਗਾ ਇਹਨਾਂ 'ਚ। ਲਓ ਬਾਈ ਜੀ, ਕਰੋ ਚੈੱਕ ਕਬੂਤਰੀ ਬਾਈ, ਕਮਾਂਡਲੀ, ਚਿੱਟੀ ਨੋਕ, ਕਾਲੇ ਛੁੱਟੇ ਕੱਲੀ ਗਰਦਨ ਤੇ, ਮਾੜੇ ਮੋਟੇ ਜਿਹਾ ਮਗਰ ਹੋਣਗੇ ਪੂੰਝੇ ਚ। ਇੱਧਰਲੀ ਅੱਖ ਹੈਗੀ ਆ ਬਾਈ ਕਾਲੀ, ਆਹ ਅੱਖ ਹੈਗੀ ਆ ਬਾਈ ਜੀ ਚਿੱਟੀ। ਕਮਾਂਡਲੀ ਕਬੂਤਰੀ ਆ ਬਾਈ, ਕਮਾਂਡਲੀ। ਠੀਕ ਹੈ ਨਾ ਬਾਈ ਜੀ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ ਬਾਈ। ਲਓ ਬਾਈ ਜੀ, ਕਰ ਲਓ ਪੰਜਿਆਂ ਦਾ ਵੀ ਸ਼ੌਂਕ। ਲਓ ਬਾਈ ਜੀ, ਖੜਤਾਂ ਫੜਤਾਂ ਦੇਖ ਲਓ ਅੱਜ ਕਬੂਤਰਾਂ ਦੀਆਂ। ਖੜਤਾਂ ਫੜਤਾਂ ਦੇਖ ਲਓ ਬਾਈ, ਖੜਤਾਂ ਫੜਤਾਂ। ਲਓ ਬਾਈ ਜੀ, ਇੱਕ ਆ ਗਿਆ ਹੋਰ ਨਰ ਆਪਣੇ ਕੋਲ। ਇਹ ਨਰ ਦੇ ਦੋ ਹੀ ਅੱਖਾਂ 'ਚ ਟੀਰ ਪੈਂਦਾ ਬਾਈ, ਦੋਵਾਂ 'ਚ। ਚਿੱਟੀ ਨੋਕ, ਮਾੜੇ ਮੋਟੇ ਛਿੱਟਣੇ ਬਾਈ, ਬੇਮਲੂਮੇ ਜੀ ਆਹ ਦੀ ਜਿਵੇਂ ਇੱਕ। ਤੇ ਇੱਧਰਲੀ ਅੱਖ 'ਚ ਵੀ ਟੀਰ ਆ ਬਾਈ ਇਹਦੇ, ਹੈਗਾ ਨਾ ਬਾਈ। ਤੇ ਇੱਧਰਲੀ ਅੱਖ 'ਚ ਵੀ ਟੀਰ ਆ ਬਾਈ ਇਹਦੇ, ਠੀਕ ਨਾ। ਦੋਵੇਂ ਅੱਖਾਂ 'ਚ ਟੀਰ ਪੈਂਦਾ ਬਾਈ ਜੀ ਇਹਦੇ ਕਬੂਤਰ ਦੇ। ਲਓ ਜੀ, ਕਰੋ ਫਰਾਂ ਦਾ ਸ਼ੌਂਕ ਬਾਈ। ਇਹ ਸਾਰੇ 300-300 ਦੇ ਹਿਸਾਬ ਨਾਲ ਦਿੱਤੇ ਜਾਣੇ ਆ ਬਾਈ। ਤੇ ਲਓ ਬਾਈ ਜੀ, ਕਰੋ ਪੰਜਿਆਂ ਦਾ ਸ਼ੌਂਕ, ਕਰ ਲਓ ਬਾਈ ਪੰਜਿਆਂ ਦਾ ਸ਼ੌਂਕ ਬਾਈ। ਲਓ ਬਾਈ, ਦੇਖੋ ਕਬੂਤਰ। ਲਓ ਬਾਈ ਜੀ, ਕਰੋ ਚੈੱਕ ਕਬੂਤਰ। ਇੱਕ ਕਬੂਤਰ ਤੁਹਾਨੂੰ ਹੋਰ ਦਿਖਾਉਣੇ ਆ ਵੀ ਜਿਹੜਾ ਕੁਛ ਕਹਿੰਦੇ ਹੁੰਦੇ ਆ ਲੋਕ, ਉਹ ਹੁੰਦੇ ਨੇ।
ਲਓ ਬਾਈ ਜੀ, ਚਿੱਟੀਆਂ ਅੱਖਾਂ, ਭੂਰੀ ਨੋਕ, ਲਾਲ ਸਿੰਬਾ ਕਬੂਤਰ ਆ ਬਾਈ ਜੀ, ਕੈਂਚੀ ਪਿਆ ਹੋਇਆ ਆਹ ਬਾਈ। ਕਬੂਤਰ ਦੀ ਕਲੀਅਰਟੀ ਲਾਸਟ ਕੰਨੀਆਂ ਦੋਏ ਬਰੋਬਰ ਆ ਬਾਈ, ਇੱਧਰੋਂ ਵੀ ਤੇ ਆਹ ਲਓ ਜੀ ਇੱਧਰੋਂ ਵੀ ਬਾਈ, ਇਹ ਦੋਏ ਬਰੋਬਰ ਆ ਬਾਈ ਕੰਨੀਆਂ। ਤੇ ਕਬੂਤਰ ਵੀ ਫੁੱਟ ਵਾਂਗੂ ਹੈਗਾ, 1 ਫੁੱਟ ਲੰਬਾ ਕਬੂਤਰ ਆ ਬਾਈ ਜੀ, ਇਹ ਸਾਰਿਆਂ ਚੋਂ ਫੁੱਟ ਲੰਬਾ ਹੀ ਹੈ। ਕਰੋ ਚੈੱਕ, ਪੰਜਿਆਂ ਦਾ ਸ਼ੌਂਕ ਕਰ ਲਓ ਬਾਈ। ਤੇ ਲਓ ਬਾਈ ਜੀ, ਦਿਖਾ ਬਈ ਕਬੂਤਰ ਹੈਗਾ ਨਾ ਫੁੱਟ ਲੰਬਾ, ਪਤਾ ਲੱਗਦਾ ਕੁਛ ਹੈਗਾ ਹੈਗਾ। ਲਓ ਬਾਈ ਜੀ, ਜਿਹੋ ਜਿਹੀ ਕੋਈ ਚੀਜ਼ ਹੈ ਉਹੋ ਜਿਹੇ ਪੈਸੇ ਮੰਗੇ ਜਾਂਦੇ ਆ ਬਾਈ। ਇਹਨਾਂ ਦਾ ਮੈਂ ਤੁਹਾਡੇ ਤੋਂ 1000 ਰੁਪਏ ਨਹੀਂ ਮੰਗ ਸਕਦਾ, ਠੀਕ ਹੈ ਨਾ? ਜਿਹੋ ਜਿਹੀ ਚੀਜ਼ ਹੈ ਉਹੋ ਜਿਹੀ ਰੇਟ ਆ ਬਾਈ। ਕਮੈਂਟ ਵਾਲੇ ਕਮੈਂਟ ਕਰਦੇ ਹੋਣੇ, ਪਰ ਮੇਰੀ ਹਾਸੀ ਆਉਂਦੀ ਹੁੰਦੀ ਆ ਬਾਈ ਵੀ ਜਦੋਂ ਸਾਡੇ ਤੋਂ ਤੁਸੀਂ ਲੈਣੇ ਨਹੀਂ ਆਏ ਕਦੇ ਬਾਈ, ਕਮੈਂਟ ਫਾਲਤੂ ਦੇ ਕਰਦੇ ਹੋਗੇ, ਠੀਕ ਹੈ ਨਾ? ਜੇ ਲੈ ਕੇ ਜਾਵਾਂ ਬਾਈ, ਆਪਾਂ ਮੰਨਦੇ ਆਂਗੇ ਵੀ ਬਾਈ ਮੈਂ ਤੋਂ ਰੇਟ ਵੱਧ ਮੰਗ ਲਿਆ ਹੋਊਗਾ, ਪਰ ਆਪਣੇ ਜਦੋਂ ਇਹੋ ਜਿਹਾ ਕੰਮ ਹੀ ਨਹੀਂ ਕਰਿਆ ਬਾਈ। ਤੁਸੀਂ ਆਪ ਇਸ ਤੋਂ ਕੋਈ ਬੰਦਾ ਪੈਸੇ ਦੇ ਸਕਦਾ? ਵੀਡੀਓ ਪਾਉਣਾ ਬਾਈ ਆਪਾਂ, ਵੀਡੀਓ ਪਾ ਕੇ ਕਬੂਤਰ ਦਿਖਾ ਕੇ ਜਿਹੜਾ ਤੁਹਾਨੂੰ ਰੇਟ ਦੱਸਦਾ ਬਾਈ, ਉਦੋਂ ਆਪਾਂ ਵੱਧ ਰੁਪਈਏ ਮੰਗ ਸਕਦੇ ਹਾਂ ਬਾਈ। ਤੁਸੀਂ ਮੇਰੇ ਮੂਹਰੇ ਵੀਡੀਓ ਨਹੀਂ ਕਰ ਦੋਗੇ ਵੀ ਬਾਈ ਉਹਦਾ ਤੁਸੀਂ ਵੀਡੀਓ 'ਚ ਕੀ ਕਹਿਣਾਗਾ, ਉਰੇ ਸਾਡੇ ਤੋਂ ਪੈਸੇ ਵੱਧ ਮੰਗ ਰਿਹਾ ਬਈ। ਇਹ ਕੰਮ ਹੋ ਜੂ ਕਦੇ? ਨਹੀਂ ਹੋ ਸਕਦਾ ਬਾਈ, ਠੀਕ ਹੈ ਨਾ ਬਾਈ? ਤੇ ਐਵੇਂ ਫਾਲਤੂ ਕਮੈਂਟ ਨਾ ਕਰਿਆ ਕਰੋ ਬਾਈ। ਲਓ ਜੀ ਬਾਈ, ਕਰੋ ਸ਼ੌਂਕ। ਲਾਲ ਸਿੰਬਣੇ ਬਾਈ ਕਬੂਤਰੀ ਦੇ, ਪੂਰੀ ਨੋਕ ਆ ਬਾਈ, ਚਿੱਟੀਆਂ ਅੱਖਾਂ ਨੇ ਬਾਈ। ਦੇਖੋ ਕਬੂਤਰੀ, ਬੜੀ ਸ਼ਾਨਦਾਰ ਕਬੂਤਰੀ ਆ ਬਾਈ ਜੀ। ਲਓ ਬਾਈ, ਇਹਦੇ ਵੀ ਚੈੱਕ ਕਰ ਲਓ ਬਾਈ, ਇਹਦੀ ਵੀ ਕੰਨੀ ਵੱਡੀ ਆ ਮਾੜੀ ਜੀ ਬਾਈ, ਲਾਸਟ ਕੰਨੀ ਵੱਡੀ ਹੈ ਬੇਮਲੂਮੀ ਜੀ ਬਾਈ। ਲਓ ਬਾਈ ਜੀ, ਇਧਰੋਂ ਵੀ ਕਰ ਲਓ ਚੈੱਕ। ਲਓ ਬਾਈ ਜੀ, ਕਰੋ ਪੰਜੇ ਦਾ ਸ਼ੌਂਕ ਬਾਈ। ਤੇ ਲਓ ਬਾਈ ਜੀ, ਕਰਾ ਦੇ ਵਿੱਚ ਚੈੱਕ ਕੱਲਾ ਕੱਲਾ ਕਬੂਤਰ ਮਿੱਤਰਾ, ਕਰਾਂ ਕੱਲਾ ਕੱਲਾ ਚੈੱਕ ਕਰਾ ਛੱਡ। ਲੈ ਮੈਂ ਕਰਾਉਣਾ ਚੈੱਕ ਕੱਲਾ ਕੱਲਾ ਅੱਜ। ਆ ਜਾ ਵੀ ਮਿੱਤਰਾ ਬਾਈ, ਠੀਕ ਹੈ ਬਾਈ। ਲਓ ਜੀ ਬਾਈ, ਕਰੋ ਚੈੱਕ, ਖੜਾਨਾ ਫੜਾਨਾ ਚੈੱਕ ਕਰ ਲਓ ਕਬੂਤਰਾਂ ਦੀਆਂ, ਫੇਰ ਨਾ ਕਿਹੋ ਤੁਸੀਂ ਮੈਨੂੰ ਵੀ ਸਾਨੂੰ ਚੈੱਕ ਨਹੀਂ ਕਰਿਆ। ਲਓ ਬਾਈ ਜੀ, ਕਬੂਤਰ ਦੇਖ ਲਓ ਤੁਸੀਂ, ਇੱਕ ਤੋਂ ਇੱਕ ਕਬੂਤਰ ਫਿਰਦਾ ਬਾਈ। ਕਰ ਲਓ ਚੈੱਕ ਕੱਲਾ ਕੱਲਾ ਬਾਈ। ਆਹ ਕਬੂਤਰ ਦੀਆਂ ਦੋ ਅੱਖਾਂ 'ਚ ਟੀਰ ਪੈਂਦਾ ਬਾਈ, ਠੀਕ ਹੈ ਨਾ ਬਾਈ? ਲਓ ਬਾਈ ਜੀ, ਕਰ ਲਓ ਕੱਲਾ ਕੱਲਾ ਚੈੱਕ ਬਾਈ। ਲਓ ਬਾਈ ਜੀ। ਲਓ ਬਾਈ, ਇਹ ਸੀ ਕਬੂਤਰ ਆਪਣੇ ਕੋਲ ਆਏ। ਇਹ ਟੋਟਲ ਪੀਸ ਨੇ ਬਾਈ 11, ਪੰਜ ਉੱਪਰ ਬੈਠੇ, ਛੇ ਥੱਲੇ ਆ ਬਾਈ। 11 ਕਬੂਤਰ ਇਹ ਆ ਬਾਈ। ਇੱਕ ਜੋੜਾ ਉਹ ਆ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਹੈਗਾ, ਤੇ ਉਹ 1000 ਰੁਪਏ ਦਾ ਦੇਣਾ ਬਾਈ। ਰਿਜ਼ਲਟਡ ਜੋੜਾ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਆਪਾਂ ਨੇ ਊਂ ਦੇਣਾ ਹੈਗਾ। ਰਿਜ਼ਲਟਡ ਜੋੜਾ ਬਾਈ, ਉਹ 1000 ਰੁਪਏ ਦਾ ਮਿਲੂਗਾ ਤੇ ਬਾਕੀ ਇਹ 300-300 ਦੇ ਮਿਲਣਗੇ ਬਾਈ ਜੀ, ਠੀਕ ਹੈ ਨਾ ਬਾਈ ਜੀ? ਫੋਨ ਨੰਬਰ ਮੇਰਾ ਉਹੀ 8872801437 ਮੇਰਾ ਫੋਨ ਨੰਬਰ ਆ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ ਜੀ। NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।